ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗਏ Delhi ਦੇ ਇੱਕ park ਦੇ ਵਿੱਚ। park ਦੇ ਵਿੱਚ ਜਾ ਕੇ ਦੇਖਿਆ ਕਿ ਉੱਥੇ ਬਹੁਤ ਜ਼ਿਆਦਾ ਹਰਿਆਲੀ ਸੀ ਅਤੇ ਉੱਥੇ ਬਹੁਤ ਸਾਰੇ ਝੂਲੇ ਲੱਗੇ ਹੋਏ ਸੀ ਅਤੇ ਬੱਚੇ ਉੱਥੇ ਝੂਲੇ ਝੂਲਣ ਲੱਗ ਰਹੇ ਸੀਗੇ ਅਤੇ ਅਲੱਗ ਅਲੱਗ ਟਾਈਪ ਦੇ ਉੱਥੇ ਝੂਲੇ ਸੀਗੇ, ਬਹੁਤ ਸੋਹਣੇ। ਸਾਡਾ ਵੀ ਮਨ ਕਰ ਰਿਹਾ ਸੀ ਕਿ ਅਸੀਂ ਵੀ ਇਹਨਾਂ ਝੂਲਿਆਂ 'ਤੇ ਝੂਟੇ ਲਈਏ, ਪਰ ਅਸੀਂ ਉੱਥੇ ਸਿਰਫ ਵੀਡੀਓ ਬਣਾਉਣ ਵਾਸਤੇ ਗਏ ਸੀਗੇ। ਇੰਨੇ ਸੋਹਣੇ ਸੋਹਣੇ ਝੂਲੇ ਦੇਖ ਕੇ ਕੋਈ ਵੀ ਉੱਥੇ ਅਟਰੈਕਟ ਹੋ ਜਾਂਦਾ ਉਹਨਾਂ ਦੀ ਤਰਫ। ਅਤੇ ਇੱਕ ਬੱਚਾ ਝੂਲੇ 'ਤੇ ਚੜ੍ਹ ਰਿਹਾ ਸੀਗਾ ਅਤੇ ਅਸੀਂ ਉਸ ਦੇ ਨਾਲ ਥੋੜ੍ਹਾ ਮਜ਼ਾਕ ਕਰਨ ਲੱਗੇ ਅਤੇ ਉਹ ਵਿਚਾਰਾ ਸਾਨੂੰ ਦੇਖ ਕੇ ਸ਼ਰਮਾ ਹੀ ਗਿਆ ਅਤੇ ਉਹ ਜਿਵੇਂ ਹੀ ਉੱਥੋਂ ਉਤਰਨ ਲੱਗਿਆ ਤਾਂ ਦੇਖ ਕੇ ਸਾਨੂੰ ਇੱਕ ਸਮਾਈਲ ਜਿਹੀ ਕੀਤੀ ਅਤੇ ਉੱਥੋਂ ਚਲਾ ਗਿਆ। ਫਿਰ ਅਸੀਂ ਅੱਗੇ ਵਧਿਆ ਅਤੇ ਦੇਖਿਆ ਕਿ ਕੁਝ ਆਂਟੀਆਂ ਬੈਠੀਆਂ ਉੱਥੇ ਸੌਂਗ ਗਾ ਰਹੀਆਂ ਸੀ ਅਤੇ ਇੱਕ ਬੱਚੇ ਉੱਥੇ ਛੋਟੇ ਜਿਹੇ ਡੋਗੀ ਨਾਲ ਖੇਲ ਰਹੇ ਸੀਗੇ, ਜੋ ਕਿ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਸੀਗੇ। ਅਤੇ ਇਸ park ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਹਰਿਆਲੀ ਹੈ। ਬਹੁਤ ਲੋਕ ਕਹਿੰਦੇ ਨੇ ਕਿ Delhi ਦੇ ਵਿੱਚ ਪੇੜ ਪੌਦੇ ਨਹੀਂ ਆ, ਹਰਿਆਲੀ ਨਹੀਂ ਆ, ਇਸ ਕਰਕੇ ਉੱਥੇ ਆਕਸੀਜਨ ਲੈਵਲ ਘੱਟ ਆ, ਇਹ ਆ, ਵੋ ਆ, ਲੇਕਿਨ ਇੱਦਾਂ ਦਾ ਕੁਛ ਨਹੀਂ ਆ। ਅਸੀਂ ਦੇਖਿਆ ਕਿ ਇੱਥੇ ਬਹੁਤ ਜ਼ਿਆਦਾ ਹਰਿਆਲੀ ਸੀ। ਸਾਨੂੰ ਇੱਥੇ ਘੁੰਮ ਕੇ ਬਹੁਤ ਵਧੀਆ ਲੱਗਿਆ। ਬੱਚੇ ਉਵੇਂ ਹੀ ਝੂਟੇ ਲੈ ਰਹੇ ਸੀ ਜਿਵੇਂ ਕਿ ਪਹਿਲਾਂ ਲੈ ਰਹੇ ਸੀਗੇ। ਅਤੇ ਫਿਰ ਸਾਨੂੰ ਲੱਗੀ ਭੁੱਖ, ਅਸੀਂ ਆਖਿਆ ਚਲੋ ਬਾਹਰ ਚੱਲ ਕੇ ਕੁਛ ਖਾਂਦੇ ਹਾਂ। ਫਿਰ ਅਸੀਂ ਉੱਥੋਂ ਖਾਧੀਆਂ ਛੱਲੀਆਂ। ਧੰਨਵਾਦ ਜੀ।